ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੀ ਬਗੀਚੀ ਦੇ ਵਿੱਚ ਲੱਗਿਆ ਹੋਇਆ ਤੁਹਾਨੂੰ ਮੈਂ ਦਿਖਾਉਣੀ ਹੈ ਹਾਰ ਸ਼ਿੰਗਾਰ ਦਾ ਬੂਟਾ। ਅੱਜ ਇਹਦੇ ਬਾਰੇ ਮੈਂ ਥੋੜ੍ਹੀ ਜਿਹੀ ਜਾਣਕਾਰੀ ਦੇਵਾਂਗੀ, ਕਿਉਂਕਿ ਹੁਣ ਇਹ ਦੇਖੋ ਤੁਸੀਂ ਫੁੱਲਾਂ ਤੇ ਆਇਆ ਹੋਇਆ ਹੈ, ਬਰਡਸ ਲੱਗੇ ਹੋਏ ਹੈ, ਤੇ ਜਦੋਂ ਇਹਨੂੰ ਫੁੱਲ ਲੱਗਣਗੇ ਉਦੋਂ ਵੀ ਤੁਹਾਨੂੰ ਕੁਝ ਜਾਣਕਾਰੀ ਸਾਂਝੀ ਕਰਾਂਗੀ। ਇਹਨੂੰ ਪਾਰਜਾਤ ਦਾ ਪੌਦਾ ਵੀ ਕਹਿੰਦੇ ਆ। ਇਹ ਪੌਦਾ ਜਿਹੜਾ ਔਸ਼ਧੀ ਗੁਣਾਂ ਵਾਲਾ, ਬਹੁਤ ਸਾਰੇ ਗੁਣ ਹੈ ਇਹਦੇ 'ਚ, ਤੇ ਕਿਹਾ ਜਾਂਦਾ ਕਿ ਸ਼੍ਰੀ ਕ੍ਰਿਸ਼ਨ ਜੀ ਇਸ ਪੌਦੇ ਨੂੰ ਸਵਰਗ ਵਿੱਚੋਂ ਲੈ ਕੇ ਆਏ ਸੀ ਆਪਣੀ ਪਤਨੀ ਰੁਕਮਣੀ ਵਾਸਤੇ। ਤਾਂ ਇਹ ਸਵਰਗ ਦਾ ਪੌਦਾ ਵੀ ਕਹਿ ਸਕਦੇ ਆ ਇਹਨੂੰ। ਸ਼ਾਇਦ ਇਹ ਵੀ ਹੋ ਸਕਦਾ ਕਿ ਸਵਰਗ ਦਾ ਪੌਦਾ ਇਸ ਲਈ ਵੀ ਕਿਹਾ ਜਾਂਦਾ ਹੋਵੇ ਕਿਉਂਕਿ ਬਹੁਤ ਸਾਰੇ ਇਹਦੇ ਵਿੱਚ ਗੁਣ ਹੈ ਔਸ਼ਧੀ, ਤੇ ਗੁਣਾਂ ਨਾਲ ਭਰਪੂਰ ਹੋਣ ਕਰਕੇ ਇਹਨੂੰ ਗੁਣਾਂ ਨਾਲ ਭਰਪੂਰ। ਤੇ ਦੂਸਰੀ ਗੱਲ ਹੈ ਕਿ ਜਿਹੜੀ ਇਹਦੀ ਮਹਿਕ ਹੈ ਉਹ ਇੰਨੀ ਸੁੰਦਰ ਹੈ, ਇੰਨੀ ਖੂਬਸੂਰਤ ਹੈ। ਤੇ ਤੀਜੇ ਨੰਬਰ 'ਤੇ ਜਿਹੜੇ ਇਹਦੇ ਫੁੱਲ ਹੈ, ਰਾਤ ਨੂੰ ਖਿੜਦੇ ਤੇ ਸੁਬਾਹ ਜਦੋਂ ਧਰਤੀ ਦੇ ਉੱਤੇ ਵਰਖਾ ਕਰਦੇ ਹੈ ਤਾਂ ਉਹ ਫੁੱਲਾਂ ਦਾ ਮੀਂਹ ਵਰਾ ਦਿੰਦੇ ਹੈ। ਧਰਤੀ 'ਤੇ ਫੁੱਲਾਂ ਦਾ ਜਿਵੇਂ ਫਰਸ਼ ਲੱਗਿਆ ਹੋਵੇ ਉਵੇਂ ਹੋ ਜਾਂਦਾ। ਤਾਂ ਇਸ ਕਰਕੇ ਵੀ ਇਹਨੂੰ ਸਵਰਗ ਦਾ ਪੌਦਾ ਕਿਹਾ ਜਾਂਦਾ। ਇਹ ਹੈ ਹਾਰ ਸ਼ਿੰਗਾਰ ਪਾਰਜਾਤ। ਕੋਈ ਬਹੁਤੀ ਕੇਅਰ ਦੀ ਲੋੜ ਨਹੀਂ ਇਹਨੂੰ, ਬਹੁਤ ਘੱਟ ਪਾਣੀ ਚਾਹੀਦਾ। ਜਿੰਨਾ ਘੱਟ ਪਾਣੀ ਰੱਖੋਗੇ ਉਨਾ ਹੀ ਇਹ ਸੋਹਣਾ ਗਰੋ ਕਰਦਾ। ਜਦੋਂ ਸ਼ੁਰੂਆਤ ਦੇ ਵਿੱਚ ਇਹ ਪੌਦਾ ਅਸੀਂ ਕਿਸੇ ਇੱਕ ਥਾਂ ਤੋਂ ਦੂਜੀ ਥਾਂ 'ਤੇ ਟਰਾਂਸਪਲਾਂਟ ਕਰਦੇ ਹਾਂ ਤਾਂ ਇੱਕ ਵਾਰੀ ਇਹਦੀ ਗਰੋਥ ਜਿਹੜੀ ਉਹ ਰੁਕ ਜਾਂਦੀ ਹੈ, ਖੜ੍ਹ ਜਾਂਦਾ। ਪਰ ਜਦੋਂ ਇਹ ਦੁਬਾਰਾ ਇਹਨੂੰ ਫੁਟਾਰਾ ਆ ਜਾਂਦਾ, ਪੱਤੇ ਨਿਕਲੇ ਆਉਂਦੇ ਕਰੂੰਬਲਾਂ, ਤਾਂ ਫਿਰ ਇਹ ਬੜੀ ਤੇਜ਼ੀ ਨਾਲ ਵੱਧਦਾ। ਤਾਂ ਇਹ ਹੈ ਪਾਰਜਾਤ ਦਾ ਪੌਦਾ।